ਮੈਂ ਇੱਕ ਬਹੁਤ ਹੀ ਮਸ਼ਹੂਰ ਲੇਖਕ ਸੀ ਤੇ ਮੈਨੂੰ ਪਾਠਕਾਂ ਦੇ ਪ੍ਰਸ਼ੰਸਾ ਭਰੇ ਖੱਤ ਮਿਲਦੇ ਰਹਿੰਦੇ ਸੀ, ਪਰ ਮੈਂ ਕਿਸੇ ਨੂੰ ਜਵਾਬ ਨਾ ਦਿੰਦਾ। ਮੈਂ ਆਪਣੇ ਹੀ ਗਰੂਰ ਵਿੱਚ ਰਹਿੰਦਾ ਸੀ। ਪਰ ਇੱਕ ਮੋਹਿਨੀ ਨਾਂ ਦੀ ਕਵਿੱਤਰੀ ਨੇ ਮੇਰਾ ਮਨ ਮੋਹ ਲਿਆ। ਮੈਂ ਉਸ ਨੂੰ ਅਨੇਕਾਂ ਖੱਤ ਲਿਖੇ, ਪਰ ਉਸਨੇ ਕੋਈ ਜਵਾਬ ਨਾ ਦਿੱਤਾ। ਆਖਰ ਇੱਕ ਦਿਨ ਉਸ ਦਾ ਖੱਤ ਆਇਆ। ਮੈਂ ਵਾਰ-ਵਾਰ ਚੁੰਮਿਆ ਤੇ ਧੜਕਦੇ ਦਿਲ ਨਾਲ ਜਦ ਖੱਤ ਪੜ੍ਹਿਆ ਤਾਂ ਮੇਰੇ ਹੱਥ ਕੰਬਣ ਲੱਗੇ, ਸਰੀਰ ਪਸੀਨੇ ਨਾਲ ਭਿੱਜ ਗਿਆ, ਆਪਣੇ ਆਪ ਨਾਲ ਨਫ਼ਰਤ ਹੋਣ ਲੱਗੀ ਕਿਉਂਕਿ ਦੋਸਤੋ, ਪੂਰੀ ਕਹਾਣੀ ਅੰਤ ਤੱਕ ਜ਼ਰੂਰ ਸੁਣਿਓ। ਚੈਨਲ ਤੇ ਨਵੇਂ ਹੋ ਤਾਂ ਹੁਣੇ ਹੀ ਸਬਸਕ੍ਰਾਈਬ ਕਰ ਲਓ ਹਰ ਰੋਜ਼ ਵੱਖਰੀਆਂ ਵੱਖਰੀਆਂ ਕਹਾਣੀਆਂ ਸੁਣਨ ਦੇ ਲਈ। ਮੈਂ ਬਹੁਤ ਹੀ ਉਤਸੁਕਤਾ ਨਾਲ ਟਹਿਲਣ ਲੱਗਾ। ਮੇਰੀ ਨਜ਼ਰ ਵਾਰ-ਵਾਰ ਕਿਸੇ ਦੇ ਇੰਤਜ਼ਾਰ ਕਾਰਨ ਮੇਨ ਗੇਟ ਵੱਲ ਚਲੀ ਜਾਂਦੀ। ਦੁਪਹਿਰ ਦੇ 2 ਵੱਜਣ ਵਾਲੇ ਹਨ। ਇਹ ਸਮਾਂ ਡਾਕੀਏ ਦੇ ਆਉਣ ਦਾ ਹੁੰਦਾ। ਮੈਂ ਲੇਖਕ ਹਾਂ ਤੇ ਪਾਠਕਾਂ ਵਿੱਚ ਇੰਨਾ ਮਸ਼ਹੂਰ ਹਾਂ ਕਿ ਕਿਤਾਬ ਜਿਵੇਂ ਹੀ ਪ੍ਰਕਾਸ਼ਿਤ ਹੋ ਕੇ ਬਾਜ਼ਾਰ ਵਿੱਚ ਆਉਂਦੀ ਆ, ਪ੍ਰਸ਼ੰਸਾ ਪੱਤਰਾਂ ਦਾ ਅੰਬਾਰ ਲੱਗ ਜਾਂਦਾ। ਸਾਹਿਤ ਜਗਤ ਵਿੱਚ ਮੈਨੂੰ ਕਈ ਪੁਰਸਕਾਰ ਮਿਲ ਚੁੱਕੇ ਹਨ, ਜੋ ਮੇਰੀ ਬੈਠਕ ਦੀ ਸ਼ੋਭਾ ਬਣੇ ਹੋਏ ਹਨ। ਮੈਂ ਜੋ ਚਾਹਿਆ ਸੀ ਪਾ ਲਿਆ ਸੀ। ਸ਼ੋਹਰਤ, ਧਨ, ਇੱਜ਼ਤ ਸਭ ਕੁਝ ਮੈਨੂੰ ਮਿਲਿਆ। ਉਮਰ ਦੇ ਇਸ ਪੜਾਅ ਤੇ ਜਦ ਕਿ ਮੈਂ ਅਰਧ ਸੈਂਕੜਾ ਪਾਰ ਕਰ ਚੁੱਕਿਆ ਹਾਂ, ਪਹਿਲੀ ਵਾਰ ਮੈਨੂੰ ਕਿਸੇ ਦੀ ਕਮੀ ਮਹਿਸੂਸ ਹੋਈ। ਦਿਲ ਵਿੱਚ ਇੱਕ ਮਿੱਠੀ ਜਿਹੀ ਚੀਸ ਉੱਠੀ। ਸਦਾ ਹੀ ਆਪਣੇ ਆਪ ਵਿੱਚ ਮਗਨ ਰਹਿਣ ਵਾਲਾ ਮੈਂ ਕਿਸੇ ਹੋਰ ਦੇ ਲਗਾਅ ਵਿੱਚ ਬੱਝ ਗਿਆ ਸੀ। ਕੁਝ ਹੀ ਦਿਨ ਪਹਿਲਾਂ ਇੱਕ ਮਸ਼ਹੂਰ ਸਾਹਿਤਿਕ ਮੈਗਜ਼ੀਨ ਵਿੱਚ ਇੱਕ ਕਵਿਤਾ ਛਪੀ ਸੀ। ਉਸ ਕਵਿਤਾ ਦਾ ਦਰਦ, ਸਰਲਤਾ, ਸਹਿਜ ਤੇ ਪੇਸ਼ਕਾਰੀ ਨੇ ਮੇਰੇ ਦਿਲ ਨੂੰ ਬੰਨ੍ਹ ਕੇ ਰੱਖ ਦਿੱਤਾ। ਕਵਿੱਤਰੀ ਦਾ ਨਾਮ ਦੇਖਿਆ ਤਾਂ ਉਹ ਜਾਣਿਆ ਪਹਿਚਾਣਿਆ ਲੱਗਿਆ, ਪਰ ਦਿਮਾਗ ਤੇ ਬਹੁਤ ਜ਼ੋਰ ਪਾਉਣ ਤੇ ਵੀ ਕੁਝ ਯਾਦ ਨਾ ਆਇਆ। ਕਿੰਨਾ ਸੋਹਣਾ, ਕਿੰਨਾ ਚੰਗਾ ਨਾਮ ਸੀ, ਮੋਹਿਨੀ। ਮੋਹਿਨੀ ਦੀ ਪੀੜ ਨੇ, ਉਸਦੇ ਸ਼ਬਦਾਂ ਦੀ ਸ਼ਕਤੀ ਨੇ, ਉਸਦੀ ਪੇਸ਼ਕਾਰੀ ਦੀ ਸਰਲਤਾ ਪਰ ਤਿੱਖੇ ਵਾਰ ਦੀ ਸਮਰੱਥਾ ਨੇ ਮੋਹ ਹੀ ਲਿਆ ਸੀ ਮੈਨੂੰ। ਮੈਂ ਪਿਆਰ ਦੀ ਪੀੜ ਵਿੱਚ ਪਾਗਲ ਹੋ ਸਭ ਕੁਝ ਭੁਲਾ ਕੇ ਮੋਹਿਨੀ ਨੂੰ ਪ੍ਰਸ਼ੰਸਾ ਪੱਤਰ ਲਿਖਿਆ। ਮੈਂ ਆਪਣੇ ਪਾਠਕਾਂ ਦੇ ਖਤਾਂ ਦਾ ਕਦੇ ਜਵਾਬ ਨਹੀਂ ਦਿੱਤਾ। ਮੈਨੂੰ ਆਪਣੇ ਪ੍ਰਸਿੱਧ ਹੋਣ ਦਾ ਮਾਣ ਸੀ, ਪਰ ਹੁਣ ਮੈਨੂੰ ਪਤਾ ਨਹੀਂ ਕੀ ਹੋਇਆ। ਮੈਂ ਇੱਕ ਨਵੀਂ-ਨਵੀਂ ਕਵਿੱਤਰੀ ਦਾ ਪ੍ਰਸ਼ੰਸਕ ਬਣ ਕੇ ਉਸ ਨੂੰ ਪ੍ਰਸ਼ੰਸਾ ਪੱਤਰ ਲਿਖਣ ਲੱਗਾ। ਇਹ ਖੁਦ ਮੇਰੇ ਲਈ ਕਿਸੇ ਹੈਰਾਨੀ ਤੋਂ ਘੱਟ ਨਹੀਂ ਸੀ। ਭਾਵੇਂ ਕਿ ਮੇਰੇ ਪ੍ਰਸ਼ੰਸਕਾਂ ਦੇ ਮੈਨੂੰ ਸੈਂਕੜੇ ਖੱਤ ਮਿਲਦੇ ਰਹਿੰਦੇ ਸਨ, ਪਰ ਮੈਂ ਕਿਸੇ ਨੂੰ ਜਵਾਬ ਦੇਣਾ ਆਪਣੀ ਹੱਤਕ ਸਮਝਦਾ ਸੀ। ਭਾਵੇਂ ਕਿ ਸਾਰੇ ਲੇਖਕ ਤੇ ਸਾਹਿਤਿਕ ਜਗਤ ਨਾਲ ਜੁੜੇ ਹੋਏ ਇਨਸਾਨ ਪ੍ਰਸ਼ੰਸਾ ਪੱਤਰਾਂ ਦਾ ਜਵਾਬ ਬਹੁਤ ਹੀ ਖੁਸ਼ੀ-ਖੁਸ਼ੀ ਦਿੰਦੇ ਹਨ, ਪਰ ਮੈਂ ਸਭ ਤੋਂ ਅਲੱਗ ਸੀ। ਪਰ ਹੁਣ ਇਹ ਮੋਹਿਨੀ, ਮੋਹਿਨੀ ਨੇ ਤਾਂ ਮੈਨੂੰ ਬਿਲਕੁਲ ਹੀ ਜਿਵੇਂ ਬਦਲ ਕੇ ਰੱਖ ਦਿੱਤਾ ਸੀ।
ਪਹਿਲੀ ਵਾਰ ਹੋ ਰਿਹਾ ਸੀ ਕਿ ਮੈਂ ਕਿਸੇ ਨੂੰ ਖਤ ਲਿਖਿਆ ਹੋਵੇ, ਤੇ ਇੱਕ ਖਤ ਨਹੀਂ, ਉਸ ਦੀਆਂ ਕਵਿਤਾਵਾਂ ਦੀ ਪ੍ਰਸ਼ੰਸਾ ਵਿੱਚ ਪਤਾ ਹੀ ਨਹੀਂ ਕਿੰਨੇ ਖਤ ਲਿਖ ਚੁੱਕਿਆ ਸੀ। ਪਰ ਮੋਹਿਨੀ ਨੇ ਮੇਰੇ ਇੱਕ ਵੀ ਖਤ ਦਾ ਜਵਾਬ ਨਾ ਦਿੱਤਾ। ਹਰ ਰੋਜ਼ ਮੇਰੀ ਪ੍ਰੇਮ ਪੀੜਾ ਵੱਧਦੀ ਜਾ ਰਹੀ ਸੀ। ਮੈਂ ਦਿਨ ਰਾਤ ਉਸ ਦੇ ਬਾਰੇ ਸੋਚਦਾ ਰਹਿੰਦਾ। ਦਿਮਾਗ ਵਿੱਚ ਉਸ ਦੇ ਹੀ ਖਿਆਲ ਘੁੰਮਦੇ ਰਹਿੰਦੇ ਸੀ ਤੇ ਮੋਹਿਨੀ ਦੀਆਂ ਰਚਨਾਵਾਂ ਨੇ ਤਾਂ ਜਿਵੇਂ ਸਾਹਿਤਿਕ ਜਗਤ ਵਿੱਚ ਜਾਦੂ ਹੀ ਕਰ ਦਿੱਤਾ ਸੀ। ਜਿਸ ਮੈਗਜ਼ੀਨ ਨੂੰ ਖੋਲ੍ਹੋ, ਉਸੇ ਵਿੱਚ ਉਸ ਦੀ ਰਚਨਾ। ਕੋਈ ਐਸਾ ਖੱਤ, ਕੋਈ ਐਸਾ ਮੈਗਜ਼ੀਨ ਨਹੀਂ ਸੀ ਜਿਸ ਵਿੱਚ ਮੋਹਿਨੀ ਦੀਆਂ ਰਚਨਾਵਾਂ ਪ੍ਰਕਾਸ਼ਿਤ ਨਾ ਹੋਈਆਂ ਹੋਣ। ਉਹ ਲਿਖਦੀ ਹੀ ਅਜਿਹਾ ਸੀ ਕਿ ਉਸ ਦੇ ਸ਼ਬਦ ਜਿਉਂਦੇ ਮਹਿਸੂਸ ਹੁੰਦੇ। ਕਹਾਣੀਆਂ ਨੂੰ ਪੜ੍ਹ ਕੇ ਲੱਗਦਾ ਕਿ ਹੁਣੇ ਹੀ, ਕੱਲ੍ਹ ਹੀ ਕਿਸੇ ਨਾ ਕਿਸੇ ਦੇ ਨਾਲ ਘਟੀ ਸੱਚੀ ਘਟਨਾ। ਕਵਿਤਾਵਾਂ ਦੀ ਲੇਖਣੀ ਵੀ ਮੁਗਧ ਕਰ ਦਿੰਦੀ। ਸਰਲ ਤਾਂ ਇੰਨੀ ਆ ਕਿ ਬੱਚੇ ਵੀ ਅਰਥ ਦੱਸ ਦੇਣ, ਪਰ ਦਰਦਨਾਕ ਇੰਨੀਆਂ ਕਿ ਪੱਥਰ ਦਿਲ ਵਾਲੇ ਵੀ ਰੋ ਪੈਣ। ਜੀਵਨ ਦੇ ਹਰ ਪੜਾਅ ਨੂੰ ਸੱਚਾਈ ਨਾਲ, ਗਹਿਰਾਈ ਨਾਲ ਛੋਹੰਦੀਆਂ ਰਚਨਾਵਾਂ ਨੇ ਮੋਹਿਨੀ ਨੂੰ ਪਾਠਕਾਂ ਦੇ ਨਾਲ-ਨਾਲ ਆਲੋਚਕਾਂ ਵਿੱਚ ਵੀ ਪ੍ਰਸਿੱਧ ਬਣਾ ਦਿੱਤਾ ਸੀ। ਮੈਂ ਵੀ ਕਈ ਸਮੀਖਿਆਵਾਂ ਲਿਖੀਆਂ ਮੋਹਿਨੀ ਦੀਆਂ ਰਚਨਾਵਾਂ ਤੇ। ਉਸ ਦੀ ਸਿਰਜਣਾ ਦੀ ਭਰਪੂਰ ਪ੍ਰਸ਼ੰਸਾ ਵੀ ਕੀਤੀ। ਮੈਨੂੰ ਲੱਗਿਆ ਹੁਣ ਮੋਹਿਨੀ ਦਾ ਸ਼ਰਧਾ ਤੇ ਪਿਆਰ ਨਾਲ ਭਰਿਆ ਤੇ ਧੰਨਵਾਦ ਪ੍ਰਗਟ ਕਰਦਾ ਹੋਇਆ ਖੱਤ ਮੈਨੂੰ ਜ਼ਰੂਰ ਮਿਲੂਗਾ। ਮੈਂ ਇਹ ਵੀ ਉਮੀਦ ਕਰ ਰਿਹਾ ਸੀ ਕਿ ਹੋ ਸਕਦਾ ਕਿ ਉਹ ਧੰਨਵਾਦ ਕਰਨ ਦੇ ਲਈ ਖੁਦ ਹੀ ਮੇਰੇ ਕੋਲ ਆ ਜਾਵੇ, ਪਰ ਇਸ ਤਰ੍ਹਾਂ ਦਾ ਕੁਝ ਵੀ ਨਾ ਹੋਇਆ। ਜਿਵੇਂ-ਜਿਵੇਂ ਦਿਨ ਬੀਤਣ ਲੱਗੇ, ਮੋਹਿਨੀ ਦੇ ਪ੍ਰੇਮ ਜਾਲ ਵਿੱਚ ਮੈਂ ਲਗਾਤਾਰ ਜਕੜਿਆ ਜਾਣ ਲੱਗਾ। ਜਦੋਂ ਮੈਨੂੰ ਲੱਗਾ ਕਿ ਜੇਕਰ ਮੈਂ ਮੋਹਿਨੀ ਨੂੰ ਨਾ ਮਿਲਿਆ ਤਾਂ ਮੇਰੇ ਸਾਹ ਹੀ ਨਿਕਲ ਜਾਣਗੇ, ਤਾਂ ਮੈਂ ਮੋਹਿਨੀ ਨੂੰ ਇੱਕ ਬੜਾ ਹੀ ਦਰਦ ਭਰਿਆ ਖੱਤ ਲਿਖਿਆ, ਜਿਸ ਵਿੱਚ ਇੱਕ ਤਰਲੇ ਦੇ ਵਾਂਗ ਮੇਰੇ ਵਿਲਕਦੇ ਹੋਏ ਸ਼ਬਦਾਂ ਨੇ ਮੇਰੇ ਸਾਹਾਂ ਦੀ ਰੱਖਿਆ ਦੀ ਭੀਖ ਮੰਗੀ ਸੀ। ਉਸ ਖੱਤ ਵਿੱਚ ਮੇਰਾ ਸਭ ਕੁਝ ਸਵਾਹ ਹੋ ਗਿਆ ਸੀ। 30 ਸਾਲਾਂ ਤੋਂ ਹਾਸਲ ਕੀਤੀ ਇੱਜ਼ਤ, ਸ਼ੋਹਰਤ, ਮਾਣ ਸਨਮਾਨ ਸਭ ਧਰਾਸ਼ਾਹੀ ਹੋ ਗਿਆ ਸੀ। ਬਚਿਆ ਸੀ ਬਸ ਭਾਵੁਕਤਾ ਨਾਲ ਭਰਿਆ ਹੋਇਆ ਕੰਗਾਲ ਦਿਲ। ਜਦੋਂ ਤੋਂ ਮੈਂ ਉਸ ਨੂੰ ਖੱਤ ਭੇਜਿਆ ਸੀ, ਉਦੋਂ ਤੋਂ ਹੀ ਮੈਂ ਉਸ ਦੇ ਉੱਤਰ ਲਈ ਬੇਚੈਨ ਸੀ। ਅੱਜ ਮੈਂ ਦ੍ਰਿੜ ਨਿਸ਼ਚਾ ਕਰ ਲਿਆ ਸੀ ਕਿ ਜੇਕਰ ਮੋਹਿਨੀ ਦਾ ਖੱਤ ਨਾ ਮਿਲਿਆ ਤਾਂ ਮੈਂ ਖੁਦ ਉਸ ਨੂੰ ਮਿਲਣ ਉਸ ਦੇ ਸ਼ਹਿਰ ਪਹੁੰਚ ਜਾਵਾਂਗਾ। ਪਰ ਰੱਬ ਨੇ ਮੇਰੀ ਸੁਣ ਲਈ ਸੀ। ਆਪਣੇ ਪਾਠਕਾਂ ਦੇ ਪ੍ਰਸ਼ੰਸਾ ਪੱਤਰਾਂ ਵਿੱਚੋਂ ਇੱਕ ਖੱਤ ਨੇ ਮੈਨੂੰ ਚੌਂਕਾ ਦਿੱਤਾ। ਲਿਖਾਵਟ ਇੰਨੀ ਸੁੰਦਰ ਸੀ ਕਿ ਸਹਿਜੇ ਹੀ ਧਿਆਨ ਖਿੱਚ ਲਵੇ, ਮਨ ਮੋਹ ਲਵੇ। ਖੱਤ ਦੇ ਉੱਪਰ ਨਾਮ ਦੇਖਿਆ ਤਾਂ ਮੇਰਾ ਮਨ ਖੁਸ਼ੀ ਨਾਲ ਪਾਗਲ ਹੀ ਹੋ ਗਿਆ ਸੀ। ਭਾਵੁਕਤਾ ਵਸ ਮੇਰੇ ਸਰੀਰ ਦਾ ਅੰਗ-ਅੰਗ ਕੰਬਣ ਲੱਗਾ ਸੀ। ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਛਲਕਣ ਲੱਗੇ। ਮੈਂ ਉਸ ਖੱਤ ਨੂੰ ਵਾਰ-ਵਾਰ ਚੁੰਮਿਆ। ਕਦੇ ਕੰਬਦੇ ਹੱਥਾਂ ਨਾਲ ਦਿਲ ਨੂੰ ਵੀ ਲਗਾ ਲੈਂਦਾ। ਕੁਝ ਨਾਰਮਲ ਹੁੰਦੇ ਹੋਏ ਹੌਲੀ ਜਿਹੀ ਮੈਂ ਉਸ ਖੱਤ ਨੂੰ ਖੋਲ੍ਹਿਆ। ਸੰਬੋਧਨ ਪੜ੍ਹਿਆ ਤਾਂ ਹੈਰਾਨ ਰਹਿ ਗਿਆ। ਲਿਖਿਆ ਸੀ, ਪਾਪਾ।
ਇਹ ਸੰਬੋਧਨ ਪੜ੍ਹ ਕੇ ਤਾਂ ਤੁਹਾਡੇ ਤੇ ਪਹਾੜ ਡਿੱਗ ਪਿਆ ਹੋਵੇਗਾ, ਪਰ ਕੀ ਕਰਾਂ, ਮਜਬੂਰ ਹਾਂ। ਜਨਮ ਦੇਣ ਵਾਲਾ ਬਾਪ ਕਿੰਨਾ ਹੀ ਕਠੋਰ ਤੇ ਪਾਪੀ ਕਿਉਂ ਨਾ ਹੋਵੇ, ਅਖਵਾਉਂਦਾ ਤਾਂ ਬਾਪ ਹੀ ਆ। ਵੈਸੇ ਤੁਹਾਨੂੰ ਪਾਪਾ ਕਹਿ ਕੇ ਸੰਬੋਧਨ ਕਰਨ ਦੀ ਮੇਰੀ ਜ਼ਰਾ ਵੀ ਇੱਛਾ ਨਹੀਂ ਸੀ, ਪਰ ਮਾਂ ਨੇ ਜੋ ਸੰਸਕਾਰ ਦਿੱਤੇ ਸੀ ਉਹ ਇੰਨੇ ਸਖਤ ਹਨ ਕਿ ਚਾਹ ਕੇ ਵੀ ਤੁਹਾਡੇ ਵਰਗੇ ਇਨਸਾਨ ਨੂੰ ਨਾਮ ਨਾਲ ਨਾ ਸੰਬੋਧਨ ਕਰ ਸਕੀ। ਜੇਕਰ ਇਸ ਤਰ੍ਹਾਂ ਕਰਦੀ ਤਾਂ ਮਾਂ ਦੀ ਆਤਮਾ ਨੂੰ ਬਹੁਤ ਪੀੜ ਪਹੁੰਚਦੀ ਤੇ ਉਸ ਨੂੰ ਪੀੜ ਪਹੁੰਚਾਉਣ ਦਾ ਮੈਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੀ ਸੀ। ਸਾਰੀ ਉਮਰ ਉਸਨੇ ਦੁੱਖ ਤਕਲੀਫਾਂ ਹੀ ਤਾਂ ਝੱਲੀਆਂ। ਪਤਾ ਨਹੀਂ ਕਿਸ ਜਨਮ ਦੇ ਪਾਪਾਂ ਦੀ ਸਜ਼ਾ ਇਸ ਜਨਮ ਵਿੱਚ ਤੁਹਾਡਾ ਰੂਪ ਲੈ ਕੇ ਸਾਕਾਰ ਹੋ ਗਈ, ਮੇਰੀ ਮਾਂ ਨੂੰ ਤਿਲ ਤਿਲ ਮਾਰਨ ਦੇ ਲਈ। ਜਦ ਤੋਂ ਮੈਂ ਹੋਸ਼ ਸੰਭਾਲਿਆ ਉਦੋਂ ਤੋਂ ਮਾਂ ਨੂੰ ਚੁੱਪਚਾਪ ਦੁੱਖ ਸਹਿੰਦੇ ਹੀ ਦੇਖਿਆ। ਕਿੰਨਾ ਖਿਆਲ ਰੱਖਦੀ ਸੀ ਉਹ ਤੁਹਾਡੀ ਛੋਟੀ ਤੋਂ ਛੋਟੀ ਜ਼ਰੂਰਤ ਦਾ। ਦਿਨ ਰਾਤ ਚਰਖੇ ਦੇ ਵਾਂਗ ਤੁਹਾਡੀ ਸੇਵਾ ਵਿੱਚ ਘੁੰਮਦੀ ਰਹਿੰਦੀ। ਲੋਕ ਕਹਿੰਦੇ ਆ, ਕਵੀ ਜਦੋਂ ਪੀੜ ਨਾਲ ਪਾਗਲ ਹੋ ਜਾਂਦਾ ਤਾਂ ਆਪਣੇ ਆਪ ਉਸ ਦੇ ਸ਼ਬਦ ਫੁੱਟਣ ਲੱਗਦੇ ਆ ਤੇ ਕਵਿਤਾ ਦਾ ਰੂਪ ਧਾਰਨ ਕਰ ਲੈਂਦੇ ਆ। ਪਰ ਤੁਸੀਂ ਤਾਂ ਖੁਦ ਕੋਈ ਪੀੜ ਨਹੀਂ ਝੱਲੀ, ਕੋਈ ਦੁੱਖ ਨਹੀਂ ਭੋਗਿਆ, ਸਗੋਂ ਮਾਂ ਨੂੰ ਇੰਨੇ ਦੁੱਖ ਦਿੱਤੇ ਜਿਨ੍ਹਾਂ ਦੀ ਕੋਈ ਗਿਣਤੀ ਹੀ ਨਹੀਂ। ਤਾਂ ਕੀ ਤੁਸੀਂ ਮਾਂ ਨੂੰ ਦੁਖੀ ਕਰਕੇ ਉਸ ਦੇ ਹੰਝੂਆਂ ਨਾਲ ਆਪਣੇ ਸ਼ਬਦਾਂ ਦਾ ਜਾਲ ਬੁਣਦੇ ਸੀ? ਕਿੰਨਾ ਡਬਲ ਕਰੈਕਟਰ ਹੈ ਤੁਹਾਡਾ, ਘਰ ਦੇ ਲਈ ਕੁਝ ਹੋਰ ਤੇ ਸਮਾਜ ਦੇ ਲਈ ਕੁਝ ਹੋਰ। ਘਰ ਵਿੱਚ ਜਿੰਨੇ ਸਖਤ ਤੇ ਨਿਰਦਈ ਤੇ ਬਾਹਰ ਓਨੇ ਹੀ ਕੋਮਲ, ਉਦਾਰ ਤੇ ਹਸਮੁਖ। ਕਿੰਨੇ ਢੋਂਗੀ ਹੋ ਤੁਸੀਂ। ਇਹ ਮੈਂ ਆਪਣੀ 10 ਸਾਲਾਂ ਦੀ ਛੋਟੀ ਜਿਹੀ ਉਮਰ ਤੋਂ ਹੀ ਜਾਣਨਾ ਸ਼ੁਰੂ ਕਰ ਦਿੱਤਾ ਸੀ। ਤੁਹਾਡੀਆਂ ਰਚਨਾਵਾਂ ਵਿੱਚ ਔਰਤ ਜਾਤੀ ਦੇ ਮਾਣ ਸਨਮਾਨ ਲਈ ਵੱਡੀਆਂ ਵੱਡੀਆਂ ਗੱਲਾਂ ਕਰਨਾ, ਨਾਰੀ ਮਨ ਦੇ ਸੂਖਮ ਤੋਂ ਸੂਖਮ ਮਨੋਭਾਵਾਂ ਦੀ ਗਹਿਰਾਈ ਨਾਲ ਵਰਣਨ ਕਰਨ ਵਾਲੇ ਤੁਸੀਂ ਆਪਣੀ ਹੀ ਪਤਨੀ ਨੂੰ ਦਿਨ ਰਾਤ ਗੰਦੀਆਂ ਗੰਦੀਆਂ ਗਾਲਾਂ ਨਾਲ ਛਲਨੀ ਕਰਦੇ ਰਹਿੰਦੇ। ਉਸ ਦੀ ਗਲਤੀ ਹੋਵੇ ਨਾ ਹੋਵੇ, ਉਸ ਨੂੰ ਸਭ ਦੇ ਸਾਹਮਣੇ ਦੋਸ਼ੀ ਠਹਿਰਾਉਂਦੇ। ਕਦੇ-ਕਦੇ ਤਾਂ ਅੱਤ ਹੀ ਕਰ ਦਿੰਦੇ। ਤੁਸੀਂ ਆਪਣੇ ਲਫੰਗੇ ਦੋਸਤ ਸੱਤੂ ਦੇ ਨਾਲ ਮੰਮੀ ਦਾ ਨਾਮ ਜੋੜ ਕੇ ਉਸ ਨੂੰ ਕੁਲਟਾ, ਕਰੈਕਟਰਲੈਸ ਤੇ ਪਤਾ ਹੀ ਨਹੀਂ ਹੋਰ ਕੀ ਕੀ ਕਹਿੰਦੇ। ਉਸ ਸਮੇਂ ਮਾਂ ਕਿੰਨਾ ਰੋਂਦੀ ਸੀ। ਉਸ ਦੇ ਹੰਝੂਆਂ ਨਾਲ ਮੇਰੇ ਵਾਲ ਗਿੱਲੇ ਹੋ ਜਾਂਦੇ ਸੀ। ਉਸ ਦੀਆਂ ਹਿਚਕੀਆਂ ਸਾਰੀ ਰਾਤ ਮੈਨੂੰ ਸੌਣ ਨਹੀਂ ਸੀ ਦਿੰਦੀਆਂ। ਮੈਂ ਪੂਰੀ ਪੂਰੀ ਰਾਤ ਜਾਗ ਕੇ ਮਾਂ ਦੇ ਨਾਲ ਹੀ ਰੋਂਦੀ ਰਹਿੰਦੀ ਤੇ ਸਵੇਰੇ ਚੁੱਪਚਾਪ ਸਕੂਲ ਚਲੀ ਜਾਂਦੀ। ਪਰ ਸਕੂਲ ਜਾਂਦਿਆਂ ਵੀ ਮੇਰੇ ਮਨ ਵਿੱਚ ਇਹ ਡਰ ਹਮੇਸ਼ਾ ਰਹਿੰਦਾ ਕਿ ਪਤਾ ਨਹੀਂ ਹੁਣ ਤੁਸੀਂ ਕਦੋਂ ਕੋਈ ਨਵਾਂ ਬਖੇੜਾ ਖੜ੍ਹਾ ਕਰ ਦਿਓਗੇ ਤੇ ਮਾਂ ਨੂੰ ਦੁਖੀ ਕਰੋਗੇ।
ਤੁਸੀਂ ਮੇਰੇ ਨਾਲ ਹਮੇਸ਼ਾ ਹੀ ਨਾਰਾਜ਼ ਰਹਿੰਦੇ ਸੀ। ਕਹਿੰਦੇ ਸੀ ਕਿ ਮਾਂ ਦੇ ਵਾਂਗ ਇਹ ਵੀ ਬੇਵਕੂਫ ਹੈ ਕੁੜੀ। ਤੁਹਾਡੇ ਇਹ ਸ਼ਬਦ ਤੀਰ ਵਾਂਗ ਮੇਰੇ ਕੰਨਾਂ ਵਿੱਚ ਚੁੱਭਦੇ, ਪਰ ਕਦੇ ਮੈਂ ਕੋਈ ਮੋੜ ਨਹੀਂ ਸੀ ਦਿੱਤਾ। ਉਸ ਦੇ ਕਈ ਕਾਰਨ ਸਨ। ਉਹਨਾਂ ਵਿੱਚ ਸਭ ਤੋਂ ਵੱਡਾ ਕਾਰਨ ਸੀ, ਜੇਕਰ ਮੈਂ ਬਗਾਵਤ ਕੀਤੀ ਤਾਂ ਤੁਸੀਂ ਮਾਂ ਨੂੰ ਵਿਅੰਗ ਬਾਣਾਂ ਨਾਲ ਤਾਰ-ਤਾਰ ਕਰ ਦੇਣਾ ਸੀ। ਮੈਂ ਮਨ ਹੀ ਮਨ ਪਰਮਾਤਮਾ ਅੱਗੇ ਅਰਦਾਸ ਕਰਦੀ ਸੀ ਕਿ ਮਾਂ ਦੇ ਦੁੱਖ ਘੱਟ ਹੋ ਜਾਣ, ਪਰ ਇਸ ਤਰ੍ਹਾਂ ਹੋਇਆ ਨਾ। ਮਾਂ ਨੇ ਤਾਂ ਜਿਵੇਂ ਆਪਣੀਆਂ ਅੱਖਾਂ ਤੇ ਕੰਨ ਬੰਦ ਹੀ ਕਰ ਲਏ ਸੀ। ਜਿਵੇਂ-ਜਿਵੇਂ ਸਮਾਂ ਬੀਤਦਾ ਜਾ ਰਿਹਾ ਸੀ, ਮਾਂ ਦੇ ਲਈ ਮੁਸ਼ਕਲਾਂ ਵੱਧਦੀਆਂ ਹੀ ਜਾ ਰਹੀਆਂ ਸੀ। ਤੁਸੀਂ ਆਪਣੇ ਜਾਲ ਵਿੱਚ ਫਸਾ ਕੇ ਕਿੰਨੀਆਂ ਬੇਵਕੂਫ ਕੁੜੀਆਂ ਨੂੰ ਆਪਣੇ ਮਨੋਰੰਜਨ ਦਾ ਸਾਧਨ ਬਣਾਇਆ, ਤੇ ਉਹ ਵੀ ਆਪਣੀ ਪਤਨੀ ਤੇ ਜਵਾਨ ਹੁੰਦੀ ਧੀ ਦੇ ਸਾਹਮਣੇ, ਆਪਣੇ ਹੀ ਘਰ ਵਿੱਚ। ਛੀ ਛੀ। ਨਫ਼ਰਤ ਹੁੰਦੀ ਹੈ ਮੈਨੂੰ ਆਪਣੇ ਆਪ ਨਾਲ ਕਿ ਅਜਿਹੇ ਇਨਸਾਨ ਦੇ ਨਾਲ ਮੈਂ 15 ਸਾਲ ਬਿਤਾਏ, ਉਸਦੇ ਹਰ ਕੀਤੇ ਕੰਮ ਦੀ ਮੂਕ ਦਰਸ਼ਕ ਬਣੀ ਰਹੀ। ਅੱਜ ਉਹਨਾਂ ਸਭ ਬੀਤੀਆਂ ਤੇ ਘਿਨਾਉਣੀਆਂ ਘਟਨਾਵਾਂ ਦੇ ਬਾਰੇ ਸੋਚਦੀ ਹਾਂ ਤਾਂ ਰੌਂਗਟੇ ਖੜ੍ਹੇ ਹੋ ਜਾਂਦੇ ਆ ਤੇ ਮਾਂ ਦੀ ਉਸ ਤਰਸਯੋਗ ਹਾਲਤ ਨੂੰ ਯਾਦ ਕਰਕੇ ਮਰਦ ਜਾਤੀ ਤੋਂ ਨਫ਼ਰਤ ਹੋ ਜਾਂਦੀ ਹੈ ਮੈਨੂੰ। ਮੈਂ ਕਈ ਵਾਰ ਮਾਂ ਨੂੰ ਇਕੱਲੀ ਨੂੰ ਕੰਧਾਂ ਨਾਲ ਸਿਰ ਮਾਰ-ਮਾਰ ਕੇ ਰੋਂਦੇ ਦੇਖਿਆ। ਉਸ ਦੇ ਰੋਣ ਵਿੱਚ ਕਿੰਨੀ ਪੀੜ, ਕਿੰਨੀ ਮਜਬੂਰੀ ਸੀ। ਪਾਪਾ, ਸੱਚ-ਸੱਚ ਦੱਸਿਓ, ਇੱਕ ਕਵੀ ਦਾ ਦਿਲ ਹੁੰਦੇ ਹੋਏ ਵੀ ਤੁਸੀਂ ਮਾਂ ਦੀਆਂ ਮਨੋਭਾਵਨਾ ਨੂੰ ਕਦੇ ਸਮਝਿਆ ਜਾਂ ਸਮਝ ਕੇ ਵੀ ਨਾ ਸਮਝ ਬਣਨ ਦਾ ਢੋਂਗ ਕਰਦੇ ਰਹੇ? ਤੇ ਉਹ ਰਾਤ ਜੋ ਮੈਂ ਕਦੇ ਨਹੀਂ ਭੁੱਲ ਸਕਦੀ, ਉਹ ਰਾਤ ਤਾਂ ਮਾਂ ਦੇ ਲਈ ਕਾਲ ਦੇ ਸਮਾਨ ਸਾਬਤ ਹੋਈ, ਜਿਸ ਦਿਨ ਤੁਸੀਂ ਆਪਣੇ ਅੱਡੇਬਾਜ਼ ਮਿੱਤਰਾਂ ਨੂੰ ਰਾਤ ਦੇ ਖਾਣੇ ਲਈ ਘਰ ਲੈ ਆਏ ਸੀ। ਉਸ ਦਿਨ ਮਾਂ ਨੇ ਕਿੰਨੇ ਪਿਆਰ ਨਾਲ ਤੁਹਾਡੀ ਪਸੰਦ ਦੇ ਸਾਰੇ ਪਕਵਾਨ ਬਣਾਏ ਸੀ, ਪਰ ਆਪਣੇ ਮਿੱਤਰਾਂ ਦੀ ਮੰਗ ਤੇ ਰਾਤ ਨੂੰ 10 ਵਜੇ ਤੁਸੀਂ ਮਾਂ ਨੂੰ ਮੀਟ ਬਣਾਉਣ ਦਾ ਹੁਕਮ ਦੇ ਦਿੱਤਾ ਤੇ ਉਸਨੇ ਬਿਨਾਂ ਨਾਂਹ ਨੁੱਕਰ ਕੀਤੇ ਉਸ ਹੁਕਮ ਦਾ ਪਾਲਣ ਕੀਤਾ। ਪਰ ਪਤਾ ਨਹੀਂ ਕਿਵੇਂ ਮੀਟ ਕੁੱਕਰ ਵਿੱਚ ਥੋੜ੍ਹਾ ਥੱਲੇ ਲੱਗ ਗਿਆ ਤੇ ਸੜਨ ਦੀ ਗੰਧ ਆਉਣ ਲੱਗੀ। ਫਿਰ ਮਾਂ ਨੇ ਕਿੰਨੀ ਕੋਸ਼ਿਸ਼ ਕੀਤੀ ਕਿ ਉਸ ਨੂੰ ਠੀਕ ਕਰ ਸਕੇ। ਸਾਰੇ ਮੀਟ ਨੂੰ ਕੱਢ ਕੇ ਦੂਜੇ ਭਾਂਡੇ ਵਿੱਚ ਘਿਓ ਪਾ ਕੇ ਚੰਗੀ ਤਰ੍ਹਾਂ ਪਕਾਇਆ, ਪਰ ਸੜਨ ਦਾ ਸਵਾਦ ਤੇ ਗੰਧ ਨੂੰ ਦੂਰ ਨਾ ਕਰ ਸਕੀ। ਮੈਂ ਉਸ ਦਿਨ ਮਾਂ ਨੂੰ ਪਹਿਲੀ ਵਾਰ ਡਰ ਨਾਲ ਕੰਬਦੇ ਹੋਏ ਦੇਖਿਆ। ਉਹ ਵਾਰ-ਵਾਰ ਮੇਰੇ ਕੋਲ ਆਉਂਦੀ ਤੇ ਇੱਕ ਅੱਧੇ ਟੁਕੜੇ ਤੇ ਥੋੜ੍ਹੀ ਜਿਹੀ ਤਰੀ ਮੈਨੂੰ ਖਾਣ ਨੂੰ ਦਿੰਦੀ ਤੇ ਫਿਰ ਪੁੱਛਦੀ, ਬੇਟਾ ਖਾ ਕੇ ਦੱਸ, ਸੜਨ ਦਾ ਸਵਾਦ ਤਾਂ ਨਹੀਂ ਆਉਂਦਾ? ਮੇਰੇ ਤੋਂ ਉਸ ਦਾ ਡਰ ਨਾਲ ਕਾਲਾ ਪਿਆ ਚਿਹਰਾ, ਉਸ ਦੀਆਂ ਸਹਿਮੀਆਂ ਹੰਝੂਆਂ ਨਾਲ ਭਰੀਆਂ ਅੱਖਾਂ ਤੇ ਸੁੱਕੇ ਬੁੱਲ੍ਹ ਦੇਖੇ ਨਹੀਂ ਸੀ ਜਾ ਰਹੇ। ਤੇ ਪਹਿਲੀ ਵਾਰ ਉਸ ਦੇ ਡਰ ਨੂੰ ਘੱਟ ਕਰਨ ਦੇ ਲਈ ਮੈਂ ਝੂਠ ਬੋਲਿਆ ਸੀ। ਮੈਂ ਕਿਹਾ, ਨਹੀਂ ਮੰਮੀ, ਬਹੁਤ ਚੰਗਾ ਬਣਿਆ। ਤੇ ਮੈਂ ਆਪਣੇ ਚਿਹਰੇ ਤੇ ਸੰਤੁਸ਼ਟੀ ਦਾ ਝੂਠਾ ਭਾਵ ਲਿਆਉਣ ਦੀ ਐਕਟਿੰਗ ਕੀਤੀ, ਪਰ ਉਸ ਦੀ ਤਜਰਬੇਕਾਰ ਨਜ਼ਰ ਨੇ ਮੇਰਾ ਝੂਠ ਫੜ ਹੀ ਲਿਆ। ਮਾਂ ਦੀ ਉਸ ਦੁਖਦਾਈ ਅਵਸਥਾ ਨੂੰ ਮੈਂ ਪੂਰੀ ਜ਼ਿੰਦਗੀ ਭੁਲਾ ਨਹੀਂ ਸਕਦੀ।
ਤੁਹਾਡੇ ਡਰ ਨਾਲ ਮੈਂ ਰਸੋਈ ਦੇ ਇੱਕ ਕੋਨੇ ਵਿੱਚ ਸੁੰਗੜੀ ਬੈਠੀ ਸੀ। ਤੁਸੀਂ ਆਪਣੇ ਮਿੱਤਰਾਂ ਦੇ ਨਾਲ ਖਾਣਾ ਖਾਣ ਬੈਠ ਗਏ ਸੀ। ਹਜੇ ਪਹਿਲੀ ਬੁਰਕੀ ਮੂੰਹ ਵਿੱਚ ਗਈ ਸੀ ਕਿ ਉਹ ਸੰਭਾਵਿਤ ਦੁਰਘਟਨਾ ਵਾਪਰ ਗਈ, ਜਿਸ ਨੂੰ ਸੋਚ-ਸੋਚ ਕੇ ਅਸੀਂ ਦੋਨੋਂ ਮਾਂ ਬੇਟੀ ਅੱਧ ਮਰੀਆਂ ਹੋਈਆਂ ਜਾ ਰਹੀਆਂ ਸੀ। ਤੁਸੀਂ ਆਪਣੇ ਸਾਹਮਣੇ ਬੈਠੇ ਦੋਸਤਾਂ ਦੀ ਵੀ ਪਰਵਾਹ ਨਹੀਂ ਸੀ ਕੀਤੀ ਤੇ ਥਾਲੀ ਚੱਕ ਕੇ ਮਾਂ ਦੇ ਵੱਲ ਸੁੱਟ ਦਿੱਤੀ ਤੇ ਉਸ ਦੇ ਤਿੱਖੇ ਕੋਨੇ ਨਾਲ ਮਾਂ ਦੀ ਕੂਹਣੀ ਬੁਰੀ ਤਰ੍ਹਾਂ ਜ਼ਖਮੀ ਹੋ ਗਈ। ਤੁਹਾਡੇ ਮਿੱਤਰਾਂ ਨੇ ਤੁਹਾਨੂੰ ਕਾਫੀ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਤੁਹਾਡਾ ਗੁੱਸਾ ਸ਼ਾਂਤ ਹੋਣ ਦੀ ਬਜਾਏ ਵਧਦਾ ਹੀ ਜਾ ਰਿਹਾ ਸੀ। ਹਾਰ ਕੇ ਤੁਹਾਡੇ ਸਾਰੇ ਦੋਸਤ ਘਰ ਚਲੇ ਗਏ। ਉਸ ਤੋਂ ਬਾਅਦ ਤਾਂ ਤੁਸੀਂ ਮਾਂ ਤੇ ਲੱਤਾਂ ਤੇ ਮੁੱਕਿਆਂ ਦੀ ਬਰਸਾਤ ਹੀ ਕਰ ਦਿੱਤੀ। ਮੈਂ ਵਿਲਕਦੀ ਹੋਈ ਆਪਣੀ ਕਮਜ਼ੋਰ ਮਾਂ ਨੂੰ ਕੁੱਟ ਖਾਂਦੇ ਹੋਏ ਦੇਖਦੀ ਰਹੀ ਸੀ। ਗੱਲ ਇੱਥੇ ਤੱਕ ਰਹਿੰਦੀ ਤਾਂ ਵੀ ਠੀਕ ਸੀ, ਪਰ ਤੁਹਾਡੇ ਤੇ ਤਾਂ ਭੂਤ ਸਵਾਰ ਸੀ। ਉਸ ਭਿਆਨਕ ਕਾਲੀ ਰਾਤ ਵਿੱਚ ਤੁਸੀਂ ਮਾਂ ਨੂੰ ਘਰੋਂ ਬਾਹਰ ਕੱਢ ਦਿੱਤਾ। ਉਹ ਕਿੰਨਾ ਰੋਈ, ਤਰਲੇ ਕੀਤੇ, ਤੁਹਾਡੇ ਪੈਰੀਂ ਹੱਥ ਵੀ ਲਾਏ, ਪਰ ਤੁਸੀਂ ਤਾਂ ਗੁੱਸੇ ਵਿੱਚ ਅੰਨ੍ਹੇ ਹੋ ਗਏ ਸੀ। ਮੈਂ ਜਦੋਂ ਮਾਂ ਨੂੰ ਅੰਦਰ ਬੁਲਾਉਣ ਦੇ ਲਈ ਰੋ-ਰੋ ਕੇ ਤੁਹਾਡੇ ਤਰਲੇ ਕੀਤੇ ਤਾਂ ਤੁਸੀਂ ਮੈਨੂੰ ਵੀ ਮਾਂ ਦੇ ਨਾਲ ਬਾਹਰ ਹੀ ਧੱਕਾ ਦੇ ਦਿੱਤਾ। ਤੁਸੀਂ ਇਹ ਵੀ ਨਹੀਂ ਸੋਚਿਆ ਕਿ ਤੁਹਾਡੀ ਪਤਨੀ ਤੇ ਨੌਜਵਾਨ ਬੇਟੀ ਅੱਧੀ ਰਾਤ ਨੂੰ ਕਿੱਥੇ ਜਾਣਗੀਆਂ। ਅਗਲੇ ਹੀ ਪਲ ਉਹਨਾਂ ਨਾਲ ਕੁਝ ਵੀ ਹੋ ਸਕਦਾ ਸੀ। ਪਰ ਚੰਗੇ ਬੁਰੇ ਦੀ ਚਿੰਤਾ ਤਾਂ ਉਹ ਕਰਦੇ ਆ ਜਿਨ੍ਹਾਂ ਨੂੰ ਰਿਸ਼ਤਿਆਂ ਨਾਲ ਲਗਾਅ ਹੁੰਦਾ। ਤੁਸੀਂ ਤਾਂ ਸਾਨੂੰ ਅਣਮੰਨੇ ਮਨ ਨਾਲ ਢੋ ਰਹੇ ਸੀ। ਇਹ ਕੋਈ ਰਿਸ਼ਤਾ ਥੋੜ੍ਹਾ ਸੀ। ਤੇ ਤੁਸੀਂ ਇਹਨਾਂ ਨੂੰ ਢੋਂਦੇ ਢੋਂਦੇ ਇੰਨੀ ਛੇਤੀ ਥੱਕ ਗਏ ਕਿ ਵਗਾ ਕੇ ਪਰੇ ਮਾਰਿਆ। ਪਰ ਅਸੀਂ ਇਨਸਾਨ ਸੀ, ਉਹ ਵੀ ਜਿਉਂਦੇ ਜਾਗਦੇ, ਔਰਤ ਦੇ ਦੇ ਰੂਪ ਵਿੱਚ। ਘਰ ਤੋਂ ਬਾਹਰ ਮਾਂ ਨੇ ਆਪਣੀ ਸਾਰੀ ਸਰੀਰਕ ਤੇ ਮਾਨਸਿਕ ਪੀੜ ਭੁਲਾ ਕੇ ਮੇਰੀ ਚਿੰਤਾ ਸ਼ੁਰੂ ਕਰ ਦਿੱਤੀ। ਨੌਜਵਾਨ ਧੀ ਨੂੰ ਸੀਨੇ ਨਾਲ ਲਾ ਕੇ ਆਪਣੇ ਪ੍ਰਾਣ ਤਲੀ ਤੇ ਧਰ ਕੇ ਉਹ ਇੱਕ ਅਣਦੇਖੀ ਤੇ ਅਣਜਾਣੇ ਰਾਹ ਤੇ ਚੱਲ ਪਈ। ਗਲੀ ਵਿੱਚ ਪਸਰੇ ਭਿਆਨਕ ਸੰਨਾਟੇ ਨੂੰ ਚੀਰਦੀ ਕਿਸੇ ਕੁੱਤੇ ਦੀ ਆਵਾਜ਼ ਸੁਣ ਅਸੀਂ ਮਾਵਾਂ ਧੀਆਂ ਡਰ ਨਾਲ ਕੰਬਣ ਲੱਗਦੀਆਂ। ਕਿਸੇ ਤਰ੍ਹਾਂ ਸੰਕਟ ਦੀ ਇਹ ਕਾਲੀ ਰਾਤ ਆਖਰ ਬੀਤ ਹੀ ਗਈ। ਅਗਲੀ ਸਵੇਰ ਅਸੀਂ ਮੰਮੀ ਦੇ ਪੇਕੇ ਪਹੁੰਚ ਗਏ। ਜਿਵੇਂ ਕਿ ਉਮੀਦ ਸੀ, ਉੱਥੇ ਕਿਸੇ ਨੇ ਸਾਡੇ ਆਉਣ ਤੇ ਕੋਈ ਉਤਸ਼ਾਹ ਨਾ ਦਿਖਾਇਆ ਤੇ ਨਾ ਹੀ ਸਾਡੀ ਦੁਰਦਸ਼ਾ ਤੇ ਕੋਈ ਪ੍ਰਸ਼ਨ ਪੁੱਛਿਆ। ਪਰ ਸ਼ੁਕਰ ਸੀ ਕਿ ਇੰਨੀ ਜਗ੍ਹਾ ਤਾਂ ਮਿਲ ਹੀ ਗਈ ਜਿਸ ਨਾਲ ਅਸੀਂ ਆਪਣੇ ਹੱਥ ਪੈਰ ਪਸਾਰ ਕੇ ਬੇਫਿਕਰ ਹੋ ਕੇ ਸੌਂ ਸਕੀਏ। ਆਖਰ ਮਾਂ ਨੇ ਆਪਣੇ ਹਾਲਾਤਾਂ ਨਾਲ ਸਮਝੌਤਾ ਕਰ ਹੀ ਲਿਆ। ਪਿੰਡ ਵਿੱਚ ਹੀ ਪ੍ਰਾਇਮਰੀ ਸਕੂਲ ਵਿੱਚ ਪੜ੍ਹਾਉਣ ਲੱਗੀ। ਆਪਣੇ ਸਰੀਰ ਨੂੰ ਗਾਲ-ਗਾਲ ਕੇ ਉਸਨੇ ਮੈਨੂੰ ਪੜ੍ਹਾਇਆ, ਲਿਖਾਇਆ ਤੇ ਕਦੇ ਇਹ ਨਹੀਂ ਜਤਾਇਆ ਕਿ ਮੇਰੀ ਪਰਵਰਿਸ਼ ਵਿੱਚ ਉਸਨੇ ਕਿੰਨੀ ਪੀੜ ਸਹੀ ਹੈ।
ਅੱਜ ਉਸੇ ਮਾਂ ਦੀ ਮਮਤਾ ਤੇ ਤਿਆਗ ਨੇ ਮੈਨੂੰ ਇਸ ਕਾਬਲ ਬਣਾਇਆ ਕਿ ਸਮਾਜਿਕ ਕੁਰੀਤੀਆਂ ਦੇ ਵਿਰੁੱਧ ਆਵਾਜ਼ ਚੱਕ ਸਕਾਂ। ਮੈਨੂੰ ਸਰੀਰਕ ਤੇ ਮਾਨਸਿਕ ਤੌਰ ਤੇ ਸਮਰੱਥ ਬਣਾਉਣ ਦੇ ਅਣਥੱਕ ਯਤਨਾਂ ਵਿੱਚ ਮਾਂ ਨੇ ਆਪਣੇ ਸਰੀਰ ਨੂੰ ਅਣਗੌਲਿਆ ਕੀਤਾ। ਨਤੀਜੇ ਵਜੋਂ ਉਸ ਦੀ ਕਮਜ਼ੋਰ ਕਾਇਆ ਅਨੇਕਾਂ ਰੋਗਾਂ ਦਾ ਘਰ ਬਣ ਗਈ ਤੇ ਇੱਕ ਦਿਨ ਮੇਰੀ ਮਾਂ ਮੈਨੂੰ ਹਮੇਸ਼ਾ ਦੇ ਲਈ ਛੱਡ ਕੇ ਚਲੀ ਗਈ। ਮਾਂ ਦੇ ਦੁੱਖ ਦਰਦ ਦਾ ਅਹਿਸਾਸ ਹੀ ਮੇਰੀਆਂ ਕਵਿਤਾਵਾਂ ਵਿੱਚ ਪ੍ਰਗਟ ਹੋ ਕੇ ਸ਼ਬਦਾਂ ਵਿੱਚ ਲਿਖਿਆ ਜਾਂਦਾ ਹੈ। ਤੁਸੀਂ ਤਾਂ ਸ਼ਾਇਦ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਤੁਹਾਡੀ ਬੇਵਕੂਫ ਧੀ ਭਵਿੱਖ ਵਿੱਚ ਲੇਖਕ ਬਣੇਗੀ। ਮੋਹਿਨੀ ਨਾਮ ਤਾਂ ਤੁਸੀਂ ਹੀ ਮੈਨੂੰ ਦਿੱਤਾ ਸੀ। ਪ੍ਰੇਮ ਪੱਤਰ ਲਿਖਦੇ ਹੋਏ ਕਦੇ ਤੁਹਾਨੂੰ ਨਹੀਂ ਲੱਗਿਆ ਕਿ ਇਹ ਨਾਮ ਕੁਝ ਜਾਣਿਆ ਪਹਿਚਾਣਿਆ? ਪਰ ਲੱਗਦਾ ਵੀ ਕਿਵੇਂ? ਤੁਹਾਡੇ ਲਈ ਤਾਂ ਮੈਂ ਸਿਰੇ ਦੀ ਬੇਵਕੂਫ ਸੀ। ਤੁਹਾਡੀ ਇਹ ਫੇਵਰੇਟ ਗਾਲ੍ਹ ਸੀ, ਮੇਰੀ ਮਾਂ ਦੇ ਲਈ ਵੀ ਤੇ ਮੇਰੇ ਲਈ ਵੀ। ਕਦੇ-ਕਦੇ ਸੋਚਦੀ ਹਾਂ, ਕਾਸ਼ ਮੇਰੇ ਵੱਸ ਵਿੱਚ ਤੁਹਾਨੂੰ ਸ਼ਰਾਪ ਦੇਣਾ ਹੁੰਦਾ ਤਾਂ ਜ਼ਰੂਰ ਦਿੰਦੀ। ਪਰ ਅਗਲੇ ਹੀ ਪਲ ਯਾਦਾਂ ਵਿੱਚ ਮਾਂ ਦਾ ਲਹੂ ਲੁਹਾਨ ਚਿਹਰਾ ਨਾਂਹ ਵਿੱਚ ਆ ਕੇ ਸਿਰ ਹਿਲਾਉਂਦਾ ਨਜ਼ਰ ਆਉਂਦਾ। ਤੁਹਾਨੂੰ ਮੈਂ ਕੋਈ ਕੀ ਸ਼ਰਾਪ ਦੇਵਾਂਗੀ? ਮੇਰੀ ਮਾਂ ਦੀ ਹਾਅ, ਤੜਪ ਤੁਹਾਨੂੰ ਕਦੇ ਨਾ ਕਦੇ ਪਛਤਾਵੇ ਦੀ ਅੱਗ ਵਿੱਚ ਜ਼ਰੂਰ ਝੁਲਸਾ ਦੇਵੇਗੀ ਤੇ ਉਹ ਦਿਨ ਨੇੜੇ ਹੀ ਭਵਿੱਖ ਵਿੱਚ ਜ਼ਰੂਰ ਆਵੇਗਾ। ਇਸੇ ਵਿਸ਼ਵਾਸ ਦੇ ਨਾਲ ਹਮੇਸ਼ਾ ਹੀ ਤੁਹਾਡੀ ਅਣਦੇਖੀ ਤੇ ਨਕਾਰੀ ਧੀ। ਖਤ ਦੀ ਅਖੀਰਲੀ ਲਾਈਨ ਪੜ੍ਹਦੇ ਹੀ ਮੇਰੇ ਹੱਥ ਬੁਰੀ ਤਰ੍ਹਾਂ ਕੰਬਣ ਲੱਗੇ। ਸਰੀਰ ਪਸੀਨੇ ਨਾਲ ਭਿੱਜ ਚੁੱਕਿਆ ਸੀ। ਮੈਨੂੰ ਅਜਿਹੇ ਖਤ ਦੀ ਉਮੀਦ ਨਹੀਂ ਸੀ ਜਿਸ ਨੇ ਮੇਰੀ ਅੰਤਰ ਆਤਮਾ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਅੱਜ ਆਪਣੀ ਹੀ ਧੀ ਦੇ ਸਾਹਮਣੇ ਮੈਂ ਆਪਣੇ ਆਪ ਨੂੰ ਬੌਣਾ ਮਹਿਸੂਸ ਕਰ ਰਿਹਾ ਸੀ। ਮੇਰੀ ਲੇਖਣੀ, ਮੇਰੀਆਂ ਸਾਰੀਆਂ ਉਪਲਬਧੀਆਂ, ਜਿਨ੍ਹਾਂ ਨੂੰ ਪ੍ਰਾਪਤ ਕਰਕੇ ਮੈਂ ਆਪਣੇ ਆਪ ਨੂੰ ਕਿਸੇ ਸਫਲ ਸਾਹਿਤਕਾਰ ਤੋਂ ਘੱਟ ਨਾ ਸਮਝਦਾ ਤੇ ਜਿਸ ਦਾ ਹੰਕਾਰ ਮੇਰੇ ਅੰਦਰ ਭਰਿਆ ਹੋਇਆ ਸੀ, ਅੱਜ ਉਹ ਸਾਰੇ ਇਨਾਮ ਪੁਰਸਕਾਰ ਮੈਨੂੰ ਅੰਗੂਠਾ ਦਿਖਾ ਰਹੇ ਸੀ, ਉਲਾਂਭੇ ਦੇ ਰਹੇ ਸੀ। ਅਣਜਾਣੇ ਵਿੱਚ ਹੀ ਆਪਣੀ ਧੀ ਦੇ ਪ੍ਰਤੀ ਆਏ ਆਪਣੇ ਇਸ ਘਿਨਾਉਣੇ ਤੇ ਗੰਦੇ ਵਿਚਾਰਾਂ ਦਾ ਖਿਆਲ ਮੈਨੂੰ ਅੰਦਰ ਹੀ ਅੰਦਰ ਜ਼ਖਮੀ ਕਰ ਰਿਹਾ ਸੀ। ਮਨ ਖੁਦ ਦੇ ਪ੍ਰਤੀ ਨਫ਼ਰਤ ਨਾਲ ਭਰ ਗਿਆ। ਧੀ ਦੀਆਂ ਨਫ਼ਰਤ ਭਰੀਆਂ ਨਿਗਾਹਾਂ ਹਜੇ ਵੀ ਮੇਰਾ ਪਿੱਛਾ ਨਹੀਂ ਛੱਡ ਰਹੀਆਂ ਤੇ ਕੰਬਦੇ ਹੋਏ ਹੱਥਾਂ ਵਿੱਚੋਂ ਖਤ ਡਿੱਗ ਪਿਆ ਤੇ ਮੈਂ ਸ਼ਰਮ ਦੇ ਮਾਰੇ ਹੱਥਾਂ ਨਾਲ ਮੂੰਹ ਲੁਕੋ ਲਿਆ। ਮੇਰੇ ਵਰਗੇ ਗੁਮਾਨ ਨਾਲ ਭਰੇ ਤੇ ਪ੍ਰਸਿੱਧ ਲੇਖਕ ਨੂੰ ਇਸ ਤਰ੍ਹਾਂ ਕੋਈ ਸ਼ੀਸ਼ਾ ਦਿਖਾ ਸਕਦਾ, ਇਹ ਤਾਂ ਮੈਂ ਕਦੇ ਸੋਚਿਆ ਵੀ ਨਹੀਂ ਸੀ।
ਸੋ ਮੇਰੀ ਹਰ ਇਨਸਾਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਕਿੰਨੇ ਵੀ ਉੱਚੇ ਤੋਂ ਉੱਚੇ ਅਹੁਦੇ ਤੇ ਪਹੁੰਚ ਜਾਓ, ਕਿੰਨਾ ਵੀ ਮਾਣ ਸਨਮਾਨ ਤੇ ਪ੍ਰਸਿੱਧੀ ਹਾਸਲ ਕਰ ਲਵੋ, ਪਰ ਤੁਹਾਡਾ ਘਟੀਆਪਨ ਤੁਹਾਨੂੰ ਤੁਹਾਡੇ ਸਾਹਮਣੇ ਕਿਸੇ ਵੇਲੇ ਵੀ ਆ ਕੇ ਤੁਹਾਡੀ ਔਕਾਤ ਯਾਦ ਕਰਾ ਸਕਦਾ। ਮੈਂ ਵੀ ਦੁਨੀਆ ਵਿੱਚ ਭਾਵੇਂ ਬਹੁਤ ਮਸ਼ਹੂਰ ਸੀ, ਪਰ ਅੱਜ ਮੈਨੂੰ ਮਹਿਸੂਸ ਹੋ ਰਿਹਾ ਸੀ ਕਿ ਮੇਰੇ ਜਿੰਨਾ ਘਟੀਆ ਇਨਸਾਨ ਤਾਂ ਇਸ ਦੁਨੀਆ ਵਿੱਚ ਸ਼ਾਇਦ ਹੀ ਕੋਈ ਹੋਵੇ, ਜੋ ਸਮਾਜ ਵਿੱਚ ਔਰਤਾਂ ਦੇ ਹੱਕਾਂ ਦੀ, ਔਰਤਾਂ ਦੇ ਮਾਣ ਸਨਮਾਨ ਲਈ ਲਿਖਦਾ ਹੋਇਆ ਇੱਕ ਮਸ਼ਹੂਰ ਲੇਖਕ, ਪਰ ਅਸਲ ਵਿੱਚ ਆਪਣੇ ਹੀ ਘਰ ਦੀਆਂ ਔਰਤਾਂ ਨੂੰ ਬੇਇੱਜ਼ਤ ਕਰਕੇ ਅੱਧੀ ਰਾਤ ਨੂੰ ਬਾਹਰ ਕੱਢਣ ਵਾਲਾ। ਮੈਂ ਇੱਕ ਪਤੀ ਤੇ ਬਾਪ ਸੀ, ਸੋ ਮੈਂ ਇੱਕ ਵਧੀਆ ਲੇਖਕ ਕਿਵੇਂ ਹੋ ਸਕਦਾ ਸੀ? ਮੇਰੀ ਧੀ ਸਹੀ ਕਹਿ ਰਹੀ ਹੈ, ਮੈਂ ਹੁਣ ਤੱਕ ਦੋਹਰਾ ਜੀਵਨ ਜਿਉ ਰਿਹਾ ਹਾਂ। ਲੋਕਾਂ ਦੀ ਨਜ਼ਰ ਵਿੱਚ ਮਸ਼ਹੂਰ ਲੇਖਕ, ਪਰ ਅਸਲ ਵਿੱਚ ਇੱਕ ਚੰਗਾ ਇਨਸਾਨ ਵੀ ਨਹੀਂ। ਹੁਣ ਤੱਕ ਮੈਂ ਹਜ਼ਾਰਾਂ ਹੀ ਪ੍ਰਸ਼ੰਸਾ ਪੱਤਰ ਹਾਸਲ ਕੀਤੇ, ਜਿਨ੍ਹਾਂ ਦੇ ਗੁਮਾਨ ਨਾਲ ਮੈਂ ਫੁੱਲਿਆ ਨਹੀਂ ਸੀ ਸਮਾ ਰਿਹਾ, ਪਰ ਅੱਜ ਇਸ ਇੱਕ ਖੱਤ ਨੇ ਮੇਰੀ ਸਾਰੀ ਫੂਕ ਕੱਢ ਦਿੱਤੀ, ਮੈਨੂੰ ਮੇਰੀ ਔਕਾਤ ਯਾਦ ਕਰਾ ਦਿੱਤੀ ਸੀ। ਸੋ ਇੱਜ਼ਤ ਮਾਣ ਹਾਸਲ ਕਰਨ ਤੋਂ ਪਹਿਲਾਂ ਚੰਗਾ ਇਨਸਾਨ ਬਣਨ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਕਿਤੇ ਨਾ ਕਿਤੇ ਉਹੀ ਚੀਜ਼ਾਂ ਚਪੇੜ ਬਣ ਕੇ ਜ਼ਿੰਦਗੀ ਵਿੱਚ ਤੁਹਾਡੇ ਮੂੰਹ ਤੇ ਵੱਜਦੀਆਂ ਤੇ ਤੁਹਾਡੇ ਕੋਲ ਪਛਤਾਵਾ ਕਰਨ ਦਾ ਸਮਾਂ ਤੇ ਮੂੰਹ ਲੁਕਾਉਣ ਲਈ ਥਾਂ ਵੀ ਨਹੀਂ ਹੁੰਦੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਬਿਲਕੁਲ ਸੱਚ ਹੈ ਕਿ ਤੁਸੀਂ ਕਿੰਨੇ ਵੀ ਮਾਣ ਸਨਮਾਨ, ਟਰੋਫੀਆਂ, ਮੈਡਲ ਚੱਕੀ ਫਿਰਦੇ ਹੋਵੋ, ਪਰ ਜੇਕਰ ਤੁਹਾਡੇ ਅੰਦਰਲੀ ਇਨਸਾਨੀਅਤ ਮਰੀ ਹੈ ਤਾਂ ਤੁਸੀਂ ਜ਼ੀਰੋ ਹੋ। ਤੁਹਾਡਾ ਕੀ ਕਹਿਣਾ ਹੈ, ਜ਼ਰੂਰ ਲਿਖਿਓ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ। ਚੰਗੀ ਲੱਗੀ ਕਹਾਣੀ ਲਾਈਕ ਵੀ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਜੇਕਰ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਕਰ ਲਵੋ ਹਰ ਰੋਜ਼ ਨਵੀਆਂ-ਨਵੀਆਂ ਤੇ ਵੱਖਰੀਆਂ ਜਿਹੀਆਂ ਕਹਾਣੀਆਂ ਸੁਣਨ ਦੇ ਲਈ। ਕਹਾਣੀ ਨੂੰ ਅੰਤ ਤੱਕ ਸੁਣਨ ਦੇ ਲਈ ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਧੰਨਵਾਦ।